ਸੋ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਤਰ੍ਹਾਂ ਜਿਹੜੇ Petrol pump ਨੇ ਉਹ ਬੰਦ ਨੇ ਤੇ ਜਿਹੜੇ ਖੁੱਲੇ ਹੋਏ ਨੇ, ਜਿਹੜੇ ਤੇਲ ਪਾ ਰਹੇ ਨੇ, ਉੱਥੇ ਜਿਹੜੀ ਬਹੁਤ ਜ਼ਿਆਦਾ ਲੋਕਾਂ ਦਾ ਜਿਹੜਾ ਰਸ਼ ਉਹ ਹੋ ਚੁੱਕਾ ਆ ਕਿ ਆਪਾਂ ਜਿਹੜਾ ਆ ਵੱਧ ਤੋਂ ਵੱਧ ਤੇਲ ਜਿਹੜਾ ਉਹ ਭਰਵਾ ਲਈਏ ਆਪਣੀਆਂ ਗੱਡੀਆਂ ਦੇ ਵਿੱਚ, ਆਪਣੇ ਸਕੂਟਰਾਂ, ਮੋਟਰਸਾਈਕਲਾਂ ਦੇ ਵਿੱਚ। ਤੇ ਕਿਉਂਕਿ ਜਿਹੜੀ ਟਰਾਂਸਪੋਰਟ ਆ, ਟਰੱਕ ਆ, ਉਹ ਬਿਲਕੁਲ ਪੂਰੀ ਤਰ੍ਹਾਂ ਨਾਲ ਜਿਹੜਾ ਅੱਜ ਉਹਨਾਂ ਦੀ ਹੜਤਾਲ ਹੈ ਉਹ ਬੰਦ ਕਰ ਦਿੱਤੇ ਗਏ ਨੇ। ਤੇ ਜਿੰਨੇ ਵੀ Petrol pump ਨੇ ਆਲੇ ਦੁਆਲੇ ਆਪਾਂ ਦੇਖ ਸਕਦੇ ਹਾਂ ਕਿ ਸਾਰੇ ਜਿਹੜੇ ਉਹ ਬਹੁਤ ਜ਼ਿਆਦਾ ਰਸ਼ ਆ ਜਾਂ ਬੰਦ ਹੋਏ ਪਏ ਨੇ Petrol pump.
ਸੋ ਅੱਜ ਇਹ ਜਿਹੜੇ ਡਰਾਈਵਰਾਂ ਵੱਲੋਂ ਕਿਹਾ ਜਾ ਰਿਹਾ ਕਿ ਇਹ ਕਾਲਾ ਕਾਨੂੰਨ ਜਿਹੜਾ ਹੈ ਲਾਗੂ ਕੀਤਾ ਗਿਆ ਸੈਂਟਰ ਸਰਕਾਰ ਦੇ ਵੱਲੋਂ, ਕਿ ਜਿਸ ਦੇ ਵਿੱਚ ਜਦੋਂ ਟਰੱਕ ਡਰਾਈਵਰ ਦੇ ਕੋਲੋਂ ਕੋਈ ਵੀ ਐਕਸੀਡੈਂਟ 'ਚ ਡੈਥ ਹੋ ਜਾਂਦੀ ਆ ਤੇ ਉਹਨੂੰ ਦਸ ਸਾਲ ਦੀ ਸਜ਼ਾ ਅਤੇ ਸੱਤ ਲੱਖ ਰੁਪਈਏ ਤੱਕ ਜੁਰਮਾਨਾ ਜਿਹੜਾ ਹੈ ਉਹ ਹੋ ਸਕਦਾ ਆ। ਅਤੇ ਡਰਾਈਵਰਾਂ ਦਾ ਕਹਿਣਾ ਆ ਕਿ ਅਸੀਂ ਸਾਡੇ 'ਚ ਇੰਨੀ ਸਮਰੱਥਾ ਨਹੀਂ ਹੈਗੀ ਕਿ ਅਸੀਂ ਸਜ਼ਾ ਵੀ ਕੱਟ ਸਕੀਏ ਔਰ ਨਾਲ ਇੰਨਾ ਜਿਹੜਾ ਜੁਰਮਾਨਾ ਵੀ ਭਰ ਸਕੀਏ। ਸੋ ਕਿਤੇ ਨਾ ਕਿਤੇ ਸਾਨੂੰ ਸੋਚਣ ਦੀ ਲੋੜ ਹੈ ਸਰਕਾਰਾਂ ਨੂੰ ਵੀ ਕਿ ਇਕੱਲਾ ਡਰਾਈਵਰਾਂ ਦਾ ਕਸੂਰ ਨਹੀਂ ਹੈ ਉੱਥੇ। ਸਰਕਾਰਾਂ ਸਾਡਾ ਜਿਹੜਾ ਕਾਨੂੰਨ ਜਿਹੜਾ ਆ ਉਹ ਇਕੱਲਾ ਡਰਾਈਵਰਾਂ 'ਤੇ ਲਾਗੂ ਨਹੀਂ ਹੁੰਦਾ, ਸਾਰੀ ਜਨਤਾ 'ਤੇ, ਸਾਡੇ ਆਪਣੇ 'ਤੇ ਵੀ ਉਹ ਲਾਗੂ ਹੋਣਾ ਚਾਹੀਦਾ। ਸਰਕਾਰ ਕਿੱਥੇ ਕਿੱਥੇ ਨਾਕਾਮ ਹੋ ਰਹੀ ਹੈ, ਸਰਕਾਰਾਂ ਨੂੰ ਦੇਖਣਾ ਚਾਹੀਦਾ ਹੈ ਕਿ ਸਾਡੇ ਕਿੱਥੇ ਕਿੱਥੇ ਜਿਹੜੇ ਸਾਡੇ ਯਾਤਾਯਾਤ ਦੇ, ਟਰਾਂਸਪੋਰਟ ਦੇ ਟਰੈਫਿਕ ਨਿਯਮ ਨੇ, ਉੱਥੇ ਸਰਕਾਰਾਂ ਜਿਹੜੀਆਂ ਉਹ ਕਿੰਨੀਆਂ ਕੁ ਗਲਤ ਨੇ ਅਤੇ ਕਿੰਨਾ ਕੁ ਉਹ ਸਾਡੇ ਕੋਲੋਂ ਜਿਹੜਾ ਰੂਲ ਜਿਹੜੇ ਉਹ ਫੋਲੋ ਕਰਵਾ ਰਹੇ ਨੇ ਆਮ ਜਨਤਾ। ਤੁਸੀਂ ਦੇਖ ਸਕਦੇ ਹੋ ਇਹ ਕਾਦੀਆਂ ਦਾ Petrol pump ਹੈ, ਜਿੱਥੇ ਆਮ ਜਨਤਾ ਨੂੰ ਜਿਹੜਾ ਉਹ ਟੈਨਸ਼ਨ ਲੱਗੀ ਹੋਈ ਹੈ ਕਿ ਕਿਤੇ Petrol ਜਿਹੜਾ ਆ, ਡੀਜ਼ਲ ਜਿਹੜਾ ਆ ਉਹ ਖਤਮ ਨਾ ਹੋ ਜਾਵੇ ਅਤੇ ਅਸੀਂ ਆਪਣੀਆਂ ਸਕੂਟਰ, ਮੋਟਰਸਾਈਕਲਾਂ, ਕਾਰਾਂ ਦੇ ਵਿੱਚ ਜਿਹੜਾ ਆ ਉਹ ਡੀਜ਼ਲ Petrol ਜਿਹੜਾ ਆ ਉਹਨੂੰ ਭਰ ਲਿਆ ਭਰ ਲਿਆ ਜਾਵੇ, ਸਟੋਕ ਇਕੱਠਾ ਕਰ ਲਿਆ ਜਾਵੇ। ਪਰ ਸਾਨੂੰ ਆਮ ਜਨਤਾ ਨੂੰ ਇੱਥੋਂ ਇਹ ਵੀ ਸਬਕ ਲੈਣ ਦੀ ਲੋੜ ਆ ਕਿ ਯਾਤਾਯਾਤ ਦੇ ਸਾਧਨਾਂ ਦੇ ਉੱਤੇ ਜ਼ਿਆਦਾ ਨਿਰਭਰ ਨਾ ਹੋਵੋ। ਜੇਕਰ ਇਸੇ ਤਰ੍ਹਾਂ ਹੀ ਅੱਜ ਜਿਸ ਤਰ੍ਹਾਂ ਸਾਨੂੰ ਇਸ Petrol ਅਤੇ ਡੀਜ਼ਲ ਤੋਂ ਸਾਨੂੰ ਇੱਕ ਖਤਰਾ ਸਾਡੇ ਸਿਰ 'ਤੇ ਮੰਡਰਾਉਂਦਾ ਨਜ਼ਰ ਆ ਰਿਹਾ, ਜੇ ਇਸੇ ਤਰ੍ਹਾਂ ਅਸੀਂ ਅਸੀਂ ਪਾਣੀ ਦੀ ਵੀ ਦੁਰਵਰਤੋਂ ਕਰਦੇ ਰਹੇ ਤਾਂ ਉਹ ਵੀ ਦਿਨ ਦੂਰ ਨਹੀਂ ਕਿ ਸਾਨੂੰ ਇਸੇ ਤਰ੍ਹਾਂ ਲੱਗ ਲੱਗ ਕੇ ਕਤਾਰਾਂ ਦੇ ਵਿੱਚ ਪਾਣੀ ਜਿਹੜਾ ਆ ਉਹ ਲੈਣਾ ਪਊਗਾ। ਸੋ ਸਮਝਣ ਦੀ ਲੋੜ ਹੈ, ਧਿਆਨ ਨਾਲ ਚੱਲੋ, ਸੰਭਲ ਕੇ ਚੱਲੋ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ। ਤੇ ਅੱਜ ਅਸੀਂ ਇੱਕ ਵਿਸ਼ੇਸ਼ ਜਿਹੜੀ ਅੱਜ ਨਿਊਜ਼ ਆਈ ਹੈ, Hit and run ਜਿਹੜਾ ਕਾਨੂੰਨ ਜਿਹੜਾ ਲਾਗੂ ਕੀਤਾ ਹੈ ਸਰਕਾਰ ਨੇ, ਤੇ ਉਹਦੇ ਖਿਲਾਫ ਜਿਹੜਾ ਜਿੰਨੇ ਵੀ ਟਰੱਕ ਡਰਾਈਵਰ ਨੇ, ਟਰਾਂਸਪੋਰਟ ਵਾਲੇ ਨੇ, ਉਹਨਾਂ ਨੇ ਜਿਹੜੀ ਇਹ ਹੜਤਾਲ ਕੀਤੀ ਹੋਈ ਹੈ ਕਿ Petrol pump ਜਿਹੜੇ ਉਹ ਬੰਦ ਕੀਤੇ ਹੋਏ ਨੇ। ਸੋ Petrol pump ਬੰਦ ਹੋਣ ਦੇ ਨਾਲ ਬਹੁਤ ਜ਼ਿਆਦਾ ਜਿਹੜਾ ਉਹ ਨੁਕਸਾਨ ਜਿਹੜਾ ਹੋ ਰਿਹਾ ਸਾਰੇ ਹੀ ਥਾਵਾਂ ਦੇ ਉੱਤੇ। ਜਿੰਨਾ ਬਿਜ਼ਨਸ ਹੈ ਉਹ ਵੀ ਠੱਪ ਹੈ, ਕਿਉਂਕਿ ਸਬਜ਼ੀਆਂ ਵਗੈਰਾ ਦੀਆਂ ਡਿਲੀਵਰੀਆਂ ਹੋਣੀਆਂ, ਫਲ ਫਰੂਟ, ਦਵਾਈਆਂ, ਰਾਸ਼ਨ ਜਿਹੜਾ, ਕਿਉਂਕਿ ਟਰਾਂਸਪੋਰਟ ਸਭ ਤੋਂ ਮੇਨ ਜ਼ਰੀਆ ਹੈ ਸਾਡੇ ਬਿਜ਼ਨਸ ਦਾ ਔਰ ਸਾਡੇ ਤੱਕ ਚੀਜ਼ਾਂ ਪਹੁੰਚਾਉਣ ਦਾ।
ਤੇ ਉਹਦੇ ਤੇ ਬਹੁਤ ਜ਼ਿਆਦਾ ਅਸਰ ਪਵੇਗਾ ਸਾਰਿਆਂ ਤੇ। ਤੇ ਮੈਂ ਤੇ ਇਹ ਅਸੀਂ ਇਹ ਅਪੀਲ ਕਰਨੀ ਚਾਹੁੰਦੇ ਹਾਂ ਕਿ ਚਲੋ ਜਿਹੜਾ ਵੀ ਕਾਨੂੰਨ ਜਿਹੜਾ ਲਾਗੂ ਕੀਤਾ ਹੈ ਉਹ ਠੀਕ ਆ, ਕਾਨੂੰਨ ਲਾਗੂ ਕੀਤਾ ਆ, ਬਟ ਇਹ ਇਸ ਤਰ੍ਹਾਂ ਦੇ ਕਾਨੂੰਨ ਲਾਗੂ ਕਰਨ ਨਾਲੋਂ ਜ਼ਿਆਦਾ ਬੈਟਰ ਇਹ ਆ ਕਿ ਜਿਹੜੇ ਰੋਡ ਦੇ ਉੱਤੇ ਜਿਹੜੇ ਜਿੰਨੀ ਵੀ ਟਰਾਂਸਪੋਰਟ ਚੱਲ ਰਹੀ ਹੈ ਜਾਂ ਸ਼ਹਿਰਾਂ ਥਾਵਾਂ ਦੇ ਵਿੱਚ ਕਿਤੇ ਵੀ ਜੇ ਐਕਸੀਡੈਂਟ ਹੁੰਦੇ ਨੇ ਤੇ ਉਹਨਾਂ ਦੇ ਕਾਰਨਾਂ ਨੂੰ ਦੇਖਿਆ ਜਾਵੇ, ਉਹ ਜਿਹੜਾ ਸਿਸਟਮ ਆ ਉਹਨੂੰ ਪਹਿਲਾਂ ਠੀਕ ਕੀਤਾ ਜਾਵੇ। ਕਿਤੇ ਵੀ ਤੁਸੀਂ ਦੇਖ ਸਕਦੇ ਹੋ ਟ੍ਰੈਫਿਕ ਨਿਯਮਾਂ ਦੀ ਪਾਲਣਾ ਜਿਹੜੀ ਉਹ ਨਹੀਂ ਹੁੰਦੀ। ਜਿਹੜੇ ਪੁਲਿਸ ਅਧਿਕਾਰੀ ਨੇ ਉਹਨਾਂ ਨੂੰ ਵੀ ਚਾਹੀਦਾ ਕਿ ਆਪਣੀ ਡਿਊਟੀ ਜਿਹੜੀ ਸਹੀ ਤਰ੍ਹਾਂ ਨਾਲ ਨਿਭਾਉਣ। ਜਿੱਥੇ ਪੁਲਿਸ ਅਧਿਕਾਰੀ ਨਹੀਂ ਹੈ ਉੱਥੇ ਲਾਈਟਾਂ ਦਾ ਖਾਸ ਪ੍ਰਬੰਧ ਹੋਣ ਕਿ ਉਸੇ ਟਾਈਮ ਮੌਕੇ ਤੇ ਚਲਾਨ ਕੀਤਾ ਜਾਵੇ ਹਰ ਇੱਕ ਦਾ, ਸਪੀਡ ਲਿਮਟ ਬੰਨੀ ਜਾਵੇ ਤੇ ਰੋਡ ਦੇ ਉੱਤੇ ਜਿਹੜੇ ਵੀ ਨਿਯਮ ਹੈਗੇ ਨੇ ਯਾਤਾਯਾਤ ਦੇ ਅਸੀਂ ਚੱਲਣ ਦੇ, ਉਹਨਾਂ ਨੂੰ ਇੱਕ ਫੋਲੋ ਕਰਨ ਦੇ ਜਿਹੜੀ ਆ, ਕਿਉਂਕਿ ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਦਿਨ ਦੇ ਵਿੱਚ ਜਿਹੜਾ ਪੂਰੇ ਦਾ ਪੂਰਾ ਸਿਸਟਮ ਅਸੀਂ ਅਸੀਂ ਬਦਲ ਸਕਦੇ ਹਾਂ। ਜਦੋਂ ਕਰੋਨਾ ਦੇ ਟਾਈਮ ਦੇ ਵਿੱਚ ਅਸੀਂ ਦੇਖਿਆ ਸੀ ਕਿ ਹਰ ਇੱਕ ਸਿਸਟਮ ਅਸੀਂ ਇੱਕ ਦਿਨ ਦੇ ਵਿੱਚ ਠੀਕ ਕਰ ਦਿੱਤਾ, ਬਦਲ ਦਿੱਤਾ। ਤੇ ਕੀ ਆਪਾਂ ਇਹ ਸਿਸਟਮ ਸਰਕਾਰ ਨੂੰ ਚਾਹੀਦਾ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਐਲਾਨ ਕਰਨ ਤੋਂ ਪਹਿਲਾਂ ਆਪਾਂ ਜਿਹੜਾ ਦੂਸਰੇ ਪਾਸੇ ਜਿਹੜਾ ਸਿਸਟਮ ਆ, ਜਿਹੜੀਆਂ ਲਾਈਟਾਂ ਲੱਗੀਆਂ ਹੋਈਆਂ ਨੇ, ਯਾਤਾਯਾਤ ਦੇ ਨਿਯਮ ਆ, ਉਹਨਾਂ ਨੂੰ ਇੱਕ ਸਹੀ ਤਰ੍ਹਾਂ ਉਹਨਾਂ ਨੂੰ ਸਹੀ ਰੂਪ ਰੇਖਾ ਜਿਹੜੀ ਉਹ ਦੇਣੀ ਚਾਹੀਦੀ ਆ। ਤੇ ਤਾਂ ਕਰਕੇ ਜਿਹੜਾ ਇਸ ਤਰ੍ਹਾਂ ਦੇ ਜਿਹੜੇ ਨੁਕਸਾਨ ਹੁੰਦੇ ਨੇ, ਐਕਸੀਡੈਂਟ ਦੇ ਵਿੱਚ ਡੈਥ ਹੁੰਦੀ ਹੈ, ਉਹਨਾਂ ਦਾ ਜਿਹੜਾ ਉਹਨਾਂ ਦੇ ਜਿਹੜੇ ਮੇਨ ਕਾਰਨ ਨੇ ਉਹਨਾਂ ਨੂੰ ਸਹੀ ਤਰ੍ਹਾਂ ਦੇ ਨਾਲ ਉਹਨੂੰ ਫੋਲੋ ਕਰਨਾ ਚਾਹੀਦਾ ਤੇ ਲਾਗੂ ਕਰਨਾ ਚਾਹੀਦਾ। ਤੇ ਸਾਰੇ ਜਣੇ ਆਪੋ ਆਪਣੀ ਜ਼ਿੰਮੇਵਾਰੀ ਨਿਭਾਉਣ, ਸਪੀਡ ਲਿਮਟ ਹੋਵੇ। ਤਾਂ ਇਸ ਤਰ੍ਹਾਂ ਦੇ ਜਿਹੜੇ ਭਿਆਨਕ ਜਿਹੜੇ ਆ ਜਾਂ ਕਿਸੇ ਇੱਕ ਪਾਸੇ ਹੁਣ ਟਰੱਕ ਡਰਾਈਵਰ ਵੱਡਾ, ਜੇ ਮੰਨ ਲਓ ਉਹਦੀ ਗੱਡੀ ਵੱਡੀ ਆ ਤੇ ਉਹਦੇ ਥੱਲੇ ਆ ਕੇ ਕੋਈ ਛੋਟਾ, ਹਾਲਾਂਕਿ ਉਸ ਇਨਸਾਨ ਦੀ ਹੀ ਗਲਤੀ ਹੋਵੇਗੀ ਕਿ ਉਹ ਟਰੱਕ ਦੇ ਨਾਲ ਐਕਸੀਡੈਂਟ ਹੋ ਕੇ ਡੈਥ ਹੋ ਗਈ, ਤੇ ਇਹਦੇ ਵਿੱਚ ਇਹ ਥੋੜ੍ਹੀ ਆ ਕਿ ਜੇ ਅਸੀਂ ਟਰੱਕ ਡਰਾਈਵਰ ਨੂੰ ਜਿਹੜਾ ਉਹ ਫਾਂਸੀ ਦੀ ਸਜ਼ਾ ਦੇ ਦਾਂਗੇ ਜਾਂ ਉਹਨੂੰ ਦਸ ਸਾਲ ਦੀ ਕੈਦ ਇਸ ਤਰ੍ਹਾਂ ਕਰ ਦਿਓ, ਪਰ ਉਹਨੂੰ ਉਹਨੂੰ ਪਹਿਲਾਂ ਪਰਖਿਆ ਤੇ ਜਾਵੇ, ਦੇਖਿਆ ਤੇ ਜਾਵੇ ਕਿ ਕੀ ਹੋਇਆ, ਕਿਹਦਾ ਕਿਹਦੀ ਗਲਤੀ ਸੀ ਔਰ ਕਿਸ ਕਾਰਨ ਕਰਕੇ ਇਹ ਐਕਸੀਡੈਂਟ ਹੋਇਆ, ਕਿਸ ਕਾਰਨ ਕਰਕੇ ਉਹਦੇ 'ਚ ਗਲਤੀ ਕਿਹਦੀ ਆ, ਤੇ ਇਹ ਦੇਖਿਆ ਜਾਣਾ ਚਾਹੀਦਾ। ਇਹ ਨਹੀਂ ਕਿ ਸਿੱਧਾ ਥੋਪ ਦੇਣਾ ਚਾਹੀਦਾ ਵੀ ਜਿਹਦਾ ਟਰੱਕ ਡਰਾਈਵਰ ਦੇ ਕੋਲੋਂ ਕੋਈ ਮਰ ਗਿਆ ਤੇ ਉਹਨੂੰ ਆਹ ਸਜ਼ਾ ਦੇ ਦਿਓ। ਨਹੀਂ, ਸਾਨੂੰ ਸਿਸਟਮ ਜਿਹੜਾ ਉਹ ਪੂਰਾ ਦਾ ਪੂਰਾ ਸਹੀ ਕਰਨਾ ਚਾਹੀਦਾ, ਸਾਨੂੰ ਆਪ ਵੀ ਬਦਲਣਾ ਚਾਹੀਦਾ ਤੇ ਸਿਸਟਮ ਜਿਹੜਾ ਉਹ ਬਣਾਓ ਤੇ ਅਸੀਂ ਸਾਰੇ ਲੋਕ ਜਿਹੜੇ ਤੁਹਾਡੇ ਸਿਸਟਮ ਦੇ ਨਾਲ ਚੱਲਾਂਗੇ। ਅਸੀਂ ਯਾਤਾਯਾਤ ਦੇ ਜਿੰਨੇ ਵੀ ਨਿਯਮ ਹੈਗੇ ਸਾਰਿਆਂ ਦੀ ਅਸੀਂ ਪਾਲਣਾ ਕਰਾਂਗੇ। ਸੋ ਕਿਰਪਾ ਕਰਕੇ ਬੇਨਤੀ ਆ ਵੀ ਇਸ ਮਸਲੇ ਨੂੰ ਜਿਹੜਾ ਬਹਿ ਕੇ ਸੁਲਝਾਉਣਾ ਚਾਹੀਦਾ ਤਾਂ ਜੋ ਜਿਹੜੀ ਹੈ ਇਹ ਖੱਜਲ ਖੁਆਰੀ ਤੇ ਇਹ ਸਿਸਟਮ ਜਿਹੜਾ ਸਾਡਾ ਇੰਡੀਆ ਦਾ ਠੀਕ ਹੋ ਸਕੇ। ਸੋ ਆਓ ਦੇਖਦੇ ਹਾਂ ਪੈਟਰੋਲ ਪੰਪਾਂ ਦੇ ਵਿੱਚ ਕਿਸ ਤਰ੍ਹਾਂ ਚਾਰੇ ਪਾਸੇ ਜਿਹੜੇ ਲੋਕਾਂ ਦੇ ਵਿੱਚ ਇਹ ਆ ਕਿ ਅਸੀਂ ਵੱਧ ਤੋਂ ਵੱਧ ਤੇਲ ਪਵਾ ਲਈਏ, ਲਾਈਨਾਂ ਲੱਗੀਆਂ ਹੋਈਆਂ ਨੇ, ਬਹੁਤ ਜ਼ਿਆਦਾ ਖੱਜਲ ਹੋ ਰਹੇ ਨੇ ਸਾਰੇ ਲੋਕ। ਸੋ ਪਲੀਜ਼ ਰਿਕੁਐਸਟ ਆ ਔਨ ਆਵਰ ਸਾਡੀ ਸਰਕਾਰ ਨੂੰ ਕਿ ਉਹ ਕਿਰਪਾ ਕਰਕੇ ਇਹਨਾਂ ਚੀਜ਼ਾਂ ਵੱਲ ਧਿਆਨ ਜਿਹੜਾ ਉਹ ਜ਼ਰੂਰ ਦੇਣ। ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਜਿੱਥੋਂ ਤੱਕ ਨਜ਼ਰ ਸਾਡੀ ਜਾ ਰਹੀ ਹੈ, ਇਹ ਦੂਰ ਦੂਰ ਤੱਕ ਗੱਡੀਆਂ ਦੀਆਂ ਲਾਈਨਾਂ ਲੱਗੀਆਂ ਹੋਈਆਂ ਨੇ ਪੈਟਰੋਲ ਪੰਪਾਂ ਦੇ ਉੱਤੇ। ਜ਼ਿਆਦਾਤਰ ਪੈਟਰੋਲ ਪੰਪ ਜਿਹੜੇ ਨੇ ਉਹ ਬੰਦ ਕਰ ਦਿੱਤੇ ਗਏ ਨੇ, ਪਰ ਜਿੱਥੇ ਅਜੇ ਤੱਕ ਤੇਲ ਜਾਂ ਫਿਊਲ ਜਿਹੜਾ ਉਹ ਮਿਲ ਰਿਹਾ, ਉੱਥੇ ਬਹੁਤ ਜ਼ਿਆਦੀਆਂ ਲੰਬੀਆਂ ਲੰਬੀਆਂ ਕਤਾਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਲੱਗੀਆਂ।